ਦੋਸਤੋ ਗੁਰਾਇਆਂ ਪੁਲਿਸ ਨੇ 1 ਕਿਲੋ 200 ਗ੍ਰਾਮ ਅਫੀਮ ਇੱਕ ਸਕੂਟਰੀ ਸਮੇਤ ਦੋ ਵਕ ਵਕ ਵਿਅਕਤੀਆਂ ਤੋਂ ਇਹ ਨਸ਼ਾ ਫੜਿਆ ਗਿਆ ਡੀਐਸਪੀ ਫਲੋਰ ਸਵਰਨ ਸਿੰਘ ਵੱਲੋਂ ਦੱਸਿਆ ਕਿ ਥਾਣਾ ਗੁਰਾਇਆਂ ਦੇ ਐਸਐਚਓ ਇੰਸਪੈਕਟਰ ਪਲਵਿੰਦਰ ਸਿੰਘ ਨੇ ਨਾਕਾ ਲਗਾ ਕੇ ਤੇ ਉਹਨਾਂ ਦੀ ਟੀਮ ਨੇ ਐ ਨਿਰੰਦਰ ਸਿੰਘ ਉਰਫ ਨਿੰਦਾ ਤੋਂ 600 ਗ੍ਰਾਮ ਅਤੇ ਰੋਸ਼ਨ ਲਾਲ ਰੂਸੀ ਤੋਂ ਵੀ 600 ਗ੍ਰਾਮ ਅਫੀਮ ਫੜੀ ਗਈ ਹੈ ਇਹਨਾਂ ਦੋਵਾਂ ਮੁਲਜਮਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਨੇ 2 ਦਿਨ ਦਾ ਰਿਮਾਂਡ ਲਿਆ ਹੈ ਤਾਂ ਕਿ ਇਹਨਾ ਤੋਂ ਪੁੱਛਗਿੱਛ ਕਰਕੇ ਪਤਾ ਲੱਗ ਸਕੇ ਕਿ ਇਹਨਾਂ ਨੇ ਇਹ ਅਫੀਮ ਕਿੱਥੋਂ ਖਰੀਦੀ ਹੈ ਤੇ ਇਸ ਮੌਕੇ ਤੇ ਡੀਐਸਪੀ ਸਵਰਨ ਸਿੰਘ ਬਾਦ ਵੱਲੋਂ ਹੋਰ ਕੀ ਕਿਹਾ ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ ਮਨਜੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲ ਕਪਈ ਖਾਕਸੀ ਵੱਲੋਂ ਨਸ਼ਾ ਰੋਧ ਅਤੇ ਮਾਰੇ ਅੰਸਰਾਂ ਵੱਲੋਂ ਜਿਹੜੀ ਆ ਉਹ ਜ਼ਿਲ੍ਹਾ ਪੁਲਿਸ ਵੱਲੋਂ ਦਿਹਾਤੀ ਵੱਲੋਂ ਮਹਮ ਚਲਾਈ ਆ ਜਿਸ ਦੇ ਤਹਿਤ ਕਾਰਵਾਈ ਕਰਦਾ ਹੋਇਆ ਥਾਣਾ ਗਰਾਿਆਂ ਦੇ ਐਸਐਚਓ ਇੰਸਪੈਕਟਰ ਬਲਵਿੰਦਰ ਸਿੰਘ ਤੇ ਉਹਦੀ ਟੀਮ ਨੇ 1 ਕਿਲੋ 200 ਗ੍ਰਾਮ ਜਿਹੜੀ ਅਫੀਮ ਆ ਉਹ ਬਰਾਮਦ ਕੀਤੀ ਹੈਗੇ ਸ਼ਹਿਰ ਦੇ ਵਿੱਚੋਂ ਤੇ ਦੋ ਜਿਹੜੇ ਅਫੀਮ ਨਾਲ ਸੰਬੰਧਿਤ ਤਸਕਰਾਂ ਸੀ ਉਨ੍ਹਾਂ ਨੂੰ ਕਾਬੂ ਕੀਤਾ ਹੈਗਾ ਇਹਨਾਂ ਦੇ ਦੋ ਇਹਨਾਂ ਦੇ ਲੋਕਲ ਰਹਿਣ ਵਾਲੇ ਨੇ ਇੱਕ ਦਾ ਨਾਮ ਨਰਿੰਦਰ ਸਿੰਘ ਹੈਗਾ ਤੇ ਇੱਕ ਇੱਕ ਦਾ ਨਾਮ ਰੋਸ਼ਨ ਲਾਲ ਹੈਗਾ ਜੀ ਕਿੱਥੇ ਰਹਿਣ ਇਹ ਬੁਰਾਇਆ ਇਹ ਬੁਰਾਇਆ ਲੋਕਲ ਕਸਬੇ ਦੇ ਰਹਿਣ ਵਾਲੇ ਨੇ ਕਿੰਨੇ ਚਿਰ ਤੋਂ ਸਾਰੇ ਕੰਮ ਕਰਦੇ ਸੀ ਇਹਨਾਂ ਦਾ ਅਸੀਂ ਦੋ ਦਿਨ ਦਾ ਪੁਲਿਸ ਸਵਾਰਨ ਰਿਹਾ ਹੋਇਆ ਹਾਂ ਉਹ ਪੁਸ਼ਕਸ਼ ਦੌਰਾਨ ਕਲੀਅਰ ਕਰਾਂਗੇ ਕਿ ਇਹ ਨਸ਼ਾ ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿੱਥੇ ਅੱਗੇ ਵੇਚਦੇ ਸੀ ਇਹਨਾਂ ਦੇ ਕੀ ਲਿੰਕਸ ਹਨ ਉਹ ਦੌਰਾਨੇ ਦੋ ਦਿਨ ਦੇ ਪੁਸ਼ਕਸ਼ ਸਵਾਰਨ ਦੇ ਵਿੱਚ ਕਲੀਅਰ ਕਰਾਂਗੇ ਅਸੀਂ ਸਪਲਾਈਰ ਹਨ ਇਹਦੀ ਗੱਲ ਅਸੀਂ ਕਲੀਅਰ ਕਰਾਂਗੇ ਦੌਰਾਨ ਕਿ ਕਿੱਥੇ ਵੇਚਦੇ ਸੀ ਇਹ ਸਵੇਰ ਸੀ ਜਾਂ ਕਿ ਆਪ ਖੁਦ ਗਾਂਦੇ ਸੀ ਜਾ ਕੇ ਵੇਚਦੇ ਸੀ। ਮੈਂ ਅੱਗੇ થોੜੇ ਕਿਸ਼ਵਰੇ ਕੋਸ਼ਿਸ਼ ਬਦਲ ਲਈਏ। ਇਹ ਅਦਰ ਸਟੇਟ ਤੋਂ ਲੈ ਕੇ ਆਏ ਨੇ। ਛਾਟਗਨ ਸਾਈਡ ਤੋਂ ਲੈ ਕੇ ਆਏ ਨੇ। ਜੀ ਇਹਦਾ ਨਰਿੰਦਰ ਆ ਉਹ ਲੈ ਕੇ ਆਇਆ ਨਾਲੇ ਆ ਗਏ ਸੀ। ਮੈਂ ਕਿ ਕਲੀਅਰ ਕਰਦੇ ਆ ਸਾਰਾ। ਵਾਹਨ ਤੇ ਵਿੰਕਲ ਵਗੈਰਾ ਕਿਹੜਾ ਜੀ ਖਾਲ। ਹਾਂ ਵਾਹਨ ਇਹਨਾਂ ਕੋਲ ਸਕੂਟਰੀ ਬਰਾਮਦ ਕੀਤੀ ਹੈਗੀ ਹੈ ਜੀ। ਇੱਕ ਤੇ ਉਹ ਨਾਲ ਅਫੀਮ ਬਰਾਮਦ ਕੀਤੀ ਹੈਗੀ ਹੈ। ਸਰ ਕੰਮ ਵਗੈਰਾ ਕੀ ਹੋਵੇ ਤੁਹਾਡਾ ਨਰਿੰਦਰ ਕੀ ਕਰਦਾ ਹੈ ਦੂਸਰਾ ਨਿਰੰਤਰ ਤੇ ਅਬਾਉ 70 ਹੈਗਾ ਤੇ ਦੂਸਰਾ ਜਿਹੜਾ ਉਹ ਲੋਕਲ ਇਥੇ ਟੇਲਰ ਹੈਗਾ ਜੀ ਜਿਹੜਾ ਰੋਸ਼ਨ ਹੈ ਕਿੰਨੇ ਨਿਰੰਤਰ ਰਿਮਾਂਡ ਦੋ ਦਿਨ ਦਾ ਪੁਲਿਸ ਰਿਮਾਂਡ ਹੈਗਾ ਜੀ ਇਹਦਾ ਪਹਿਲੇ ਦੋ ਦਿਨਾਂ ਤੋਂ ਬਾਅਦ ਇਹ ਉਹ ਵੈਰੀਫਿਕੇਸ਼ਨ ਕਰਦੇ ਹਾਂ ਜੀ ਪਿਛਲਾ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਆ ਉਹ ਚੈੱਕ ਕਰਦੇ ਹਾਂ ਵੀ ਇੱਥੇ ਕੋਈ ਮਕਦਮਾ ਦਾਇਰ ਹੋਇਆ ਜਾਂ ਅਦਰ ਸਟੇਟਸ ਤੋਂ ਮਕਦਮਾ ਦਰਜ ਹੋਵੇ ਉਹ ਦਰਾਂ ਨੇ ਪੋਸਟ ਰਿਮਾਂਡ ਅਹੀਂ ਚੈੱਕ ਕਰ ਲਾਂਗੇ ਕੀਸੀ ਬਿਲਗਾ نیوز ਆਨਲਾਈਨ ਚੈਨਲ ਸਾਡੇ ਇਸ ਚੈਨਲ ਨੂੰ ਬੱਤ ਬੱਤ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ ਧੰਨਵਾਦ